ਚਾਹੇ ਸਰੀਰ ਕਿਤਨਾ ਹੀ ਢਿੱਲਾ ਹੈ। ਕੱਲ੍ਹ ਮੈਂ ਦੱਸਿਆ ਸੀਗਾ ਰਾਜੂ ਨੂੰ ਵੀ ਮੇਰੇ ਮਨ ਦੇ ਵਿੱਚ ਇੱਕੋ ਇੱਛਾ ਹੈ, ਮੈਂ ਮੰਜੇ ਤੇ ਨਹੀਂ ਪੈਣਾ ਚਾਹੁੰਦਾ, ਨਾ ਮੈਂ ਕਿਸੇ ਡਾਕਟਰ ਨੂੰ ਨਬਜ਼ ਦਿਖਾਉਣਾ ਚਾਹੁੰਦਾ, ਨਾ ਮੈਂ ਕੋਈ ਦਵਾਈ ਲੈਣਾ ਚਾਹੁੰਦਾ। ਮੈਂ ਚਾਹੁੰਦਾ ਜਿਤਨਾ ਸਮਾਂ ਹੈ ਹੁਣ ਸੰਗਤਾਂ ਦੇ ਭੇਟ ਹੋ ਜਾਵੇ। ਕੋਈ ਮੈਨੂੰ ਤਕਲੀਫ ਨਹੀਂ, ਕੁਛ ਨਹੀਂ ਹੈ, ਕਿਸੇ ਦੀ ਮੰਨਣੀ ਨਹੀਂ, ਕਿਸੇ ਕੋਲ ਨਹੀਂ ਜਾਣਾ। ਜਿਤਨਾ ਵਕਤ ਹੈ ਮੈਨੂੰ ਮਹਾਰਾਜ ਜੀ ਨੇ ਦੋਨਾਂ ਨੇ ਆਪਦੇ ਕਰ ਕਮਲਾਂ ਦੇ ਨਾਲ ਬਾਜਾ ਫੜਾਇਆ। ਛੋਟੇ ਨੇ ਇਹ ਵਚਨ ਕੀਤਾ ਸੀ ਬਈ ਟੱਲੀ ਵਾਂਗੂ ਖੜਕੇਗਾ, ਛੱਡੀਂ ਨਾ ਕੀਰਤਨ। ਮੈਂ ਉਹਨਾਂ ਦੇ ਵਚਨਾਂ ਤੇ ਨਿਛਾਵਰ ਹੋਇਆ, ਸਾਰਾ ਕੁਝ ਉਹਨਾਂ ਦੀ ਭੇਟ ਕੀਤਾ ਵੀ ਮੈਨੂੰ ਕਿਤੇ ਲਿਜਾਇਓ ਨਾ। ਸਮਾਂ ਲਾਉਣ ਵਾਸਤੇ ਜਿੱਥੇ ਮਰਜ਼ੀ ਲੈ ਜਾਓ ਮੈਨੂੰ, ਮੈਂ ਨਾ ਪੈਣਾ ਚਾਹੁੰਦਾ, ਨਾ ਕਿ ਡਾਕਟਰ ਕੋਲ ਜਾਣਾ ਚਾਹੁੰਦਾ। ਉਹ ਮਹਾਰਾਜ ਦੀ ਕਿਰਪਾ, ਜੋ ਉਹਨਾਂ ਦੀਆਂ ਬਖਸ਼ਿਸ਼ਾਂ ਉੱਪਰਦੀਆਂ ਨੇ, ਮੈਂ ਲੁਕੋ ਕੇ ਨਾ ਰੱਖਾਂ, ਸੰਗਤਾਂ 'ਚ ਵੰਡ ਦੇਵਾਂ।